ਸੁਣੇਗੇ ਤੁਹਾਡੀ ਨਾਲ ਸਾਰੀ ਪ੍ਰੋਬਲਮ ਦਾ ਹੱਲ ਹੋਊਗਾ ਤਾਂ ਮੇਰਾ ਬਸ ਲਿਖ ਕੇ ਭੇਜਾਂਗੇ ਜਿੱਥੇ ਤੁਹਾਨੂੰ ਪ੍ਰੋਬਲਮ ਹੋਣਾ ਹੈ ਸਾਡੀ ਸਾਡੇ ਨਾਲ ਖੜੇ ਆ ਮੇਰੀ ਬਾਤ ਮੇਰੇ ਬੱਚਿਆਂ ਨੇ ਕੰਮ ਨਹੀਂ ਲਾਉਣਾ ਭੀਖ ਮੰਗਣ ਤੇ ਜਾਂ ਕੂੜਾ ਕਰਕਟ ਚੱਕਣਾ ਤੁਹਾਨੂੰ ਅੱਗੇ ਵੀ ਕਹਿ ਕੇ ਗਿਆ ਸੀ ਸਾਡੇ ਦੇ ਸਿਧਾਂਤ ਗਿਆਓ ਦੇਖੋ ਦੇਖੋ ਜੇ ਤੁਹਾਡੇ ਬੱਚੇ ਪੜ ਜਾਣਗੇ ਤਾਂ ਇਹਨਾਂ ਜਿਹੜੇ ਆਪਣੇ ਪੰਜਾਬ ਸਰਕਾਰ ਵੱਲੋਂ ਮੰਤਰੀ ਮੈਡਮ ਵੱਲੋਂ ਜਿਹੜੇ ਬੱਚੇ ਭੀਖ ਮੰਗਦੇ ਆ ਜਾਂ ਜਿਹੜੇ ਪੋਰਾ ਕਰਕਰ ਚੱਕਦੇ ਆ ਇਹਨਾਂ ਨੂੰ ਲੈ ਕੇ ਨਾ ਬਹੁਤ ਜ਼ਿਆਦਾ ਸਟ੍ਰੈਟ ਆ ਇਹ ਬੱਚਿਆਂ ਦੀ ਪੜ੍ਹਨ ਦੀ ਉਮਰ ਹੈ ਇਹਨਾਂ ਨੂੰ ਸਕੂਲ ਭੇਜਿਆ ਜਾਣਾ ਚਾਹੀਦਾ ਜਿੰਨਾ ਵੀ ਹੋ ਸਕੇ ਇਸ ਕਰਕੇ ਇਹਨਾਂ ਦੇ ਫਾਇਦੇ ਵਾਸਤੇ ਨਾ ਸਰਕਾਰ ਵੱਲੋਂ ਇਹਨਾਂ ਨੂੰ مالی ਸਹਾਇਤਾ ਵੀ ਦਿੱਤੀ ਜਾਂਦੀ ਆ ਸਪான்ਸਰਸ਼ਿਪ ਸਕੀਮ ਤਹਿਤ 4000 ਰੁਪਿਆ ਪਰ ਮੰਥ ਜਿਹੜੇ ਬੱਚੇ ਸਕੂਲ ਗੋਇੰਗ ਹੈਗੇ ਆ ਉਹਨਾਂ ਨੂੰ ਅਸੀਂ ਇਸੇ ਪ੍ਰੋਜੈਕਟ ਜੀਵਨ ਜੋਤ ਦੇ ਤਹਿਤ ਚੈਕਿੰਗ ਕਰਨ ਆਏ ਸੀ ਸਾਡੇ ਨਾਲ ਡਿਪਾਰਟਮੈਂਟ ਡੀਓ ਦਫ਼ਤਰ ਤੋਂ ਹੈਗੇ ਚਾਈਲਡ ਲਾਈਨ ਦੇ ਡੀਸੀਪੀ ਆਫਿਸ ਤੋਂ ਹੀ ਪੁਲਿਸ ਵਿਭਾਗ ਦੇ ਸਹਿਯੋਗ ਨਾਲ ਅੱਜ ਇਹ ਬੱਚੇ ਜਿਹੜੇ ਬਸ ਸਟੈਂਡ ਫਰੀਦਕੋਟ ਵਿਖੇ ਭੀਖ ਮੰਗਦੇ ਕੂੜਾ ਕਰਕਟ ਚੱਕਦੇ ਇਹਨਾਂ ਨੂੰ ਕਿਤੇ ਗਿਆ ਹੁਣ ਨੈਕਸਟ ਸਟੈਪ ਉਹਨਾਂ ਦਾ ਵੀ ਜੋ ਵੀ ਕਾਰਵਾਈ ਹੋਈ ਫਿਰ ਉਸ ਹਿਸਾਬ ਨਾਲ ਅਸੀਂ ਇਹਨਾਂ ਬੱਚਾ ਨੂੰ ਸਕੂਲ ਵਿੱਚ ਇਨਰੋਲ ਕਰਾਵਾਂਗੇ ਜਿਹੜੇ ਹੈਗੇ ਆ ਜਿਹੜੇ ਨਹੀਂ ਹੈਗੇ ਉਹਨੂੰ ਕਰਾਵਾਂਗੇ ਜਿਹੜੇ ਹੋਏ ਹੋਇਆ ਉਹਨੂੰ ਅਨਲੋਜੀ ਸਕੂਲ ਭੇਜਾਂਗੇ ਜੀ ਕੀ ਕਾਰਵਾਈ ਆ ਮੈਡਮ ਖੜੀ ਹੈ ਸਾਹਮਣੇ ਚਾਰ ਵਾਰੀ ਮੈਂ ਦਖਲ ਕਰਵਾ ਗਿਆ ਸਕੂਲ ਚ ਆ ਕੇ ਇਹਨਾਂ ਨੇ ਪਿਛਲੀ ਵਾਰੀ ਕਿਹਾ ਸੀ ਵੀ ਜੇ ਤੁਸੀਂ ਦੁਬਾਰਾ ਫਸ ਗਏ ਅਸੀਂ ਤੁਹਾਨੂੰ ਨਹੀਂ ਛੜਾਉਣਾ ਪਰ ਇਹਨਾਂ ਨੇ ਸਾਡੀ ਗੱਲ ਮੰਨੀ ਨਹੀਂ ਤੇ ਹੁਣ ਜੋ ਸਜ਼ਾ ਦੇਣਗੇ ਇਹਨਾਂ ਦੇ ਪੇਰੈਂਟਸ ਤੇ ਮੈਂ ਤਾਂ ਕਹਿੰਦਾ ਹੱਥ ਬੰਨ੍ਹ ਕੇ ਬੇਨਤੀ ਕਰਦਾ ਜਿਹਦੇ ਜਿਹਦੇ ਬੱਚੇ ਆ ਉਹਨਾਂ ਪੇਰੈਂਟਸ ਤੇ ਪਰਚਾ ਦਰਜ ਕਰਾਉਣ ਉਹਨਾਂ ਨੂੰ ਫੜ ਕੇ ਜਾਂ ਜਾਈਂ ਇਹ ਹੀ ਮੇਰੀ ਬੇਨਤੀ ਹੈ ਵਸਤਾਂ